ਧੰਨ ਵਾਹਿਗੁਰੂ ਸਾਹਿਬ ਜੀਓ। ਧੰਨ ਵਾਹਿਗੁਰੂ ਸਾਹਿਬ ਜੀਓ। ਨਾ ਮੈਲਾ ਨਾ ਧੁੰਦਲਾ, ਨਾ ਭਗਵਾ ਨਾ ਕੱਚ। ਨਾਨਕ ਲਾਲੋ ਲਾਲ ਹੈ, ਸੱਚੈ ਰਤਾ ਸੱਚ। ਮਨ ਰੇ ਛਾਡੋ ਭਰਮ, ਪ੍ਰਗਟ ਹੋਏ ਨਾਚੋ। ਯਾ ਮਾਇਆ ਕੇ ਡਾਂਡੇ। ਸੂਰ ਕੇ ਸਨਮੁਖ ਰਨ ਤੇ ਡਰਪੇ, ਸਤੀ ਕੇ ਸਾਚੇ ਭਾਂਡੇ। ਡਗਮਗ ਛਾਡ ਰੇ ਮਨ ਬਉਰਾ, ਅਬ ਤੂੰ ਜਰੇ ਮਰੇ ਸਿਧ ਪਾਈਐ, ਲੀਨੋ ਹਾਥ ਸਦੌਰਾ। ਅਬ ਤੂੰ ਜਰੇ ਮਰੇ ਸਿਧ ਪਾਈਐ, ਲੀਨੋ ਹਾਥ ਸਦੌਰਾ। ਪਰਮ ਸਤਿਕਾਰਯੋਗ ਚਵਰ ਛਤਰ ਤਖਤ ਦੇ ਮਾਲਕ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੰਧਿਆ ਵੇਲੇ ਦੇ ਦੀਵਾਨ ਦੀ ਹਾਜ਼ਰੀ ਭਰ ਰਹੇ ਗੁਰਮੁਖ ਪਿਆਰੇ ਸਤਸੰਗੀ ਜਨੋ, ਦਾਸ ਤੋਂ ਪਹਿਲਾਂ ਆਪ ਸੰਗਤਾਂ ਨੇ ਰੱਬੀ ਬਾਣੀ ਦਾ ਸ਼ਬਦ ਕੀਰਤਨ ਭਾਈ ਪ੍ਰੀਤਮ ਸਿੰਘ ਜੀ ਸ਼ੀਤਲ ਤਿਨਾਂ ਦੇ ਜਥੇ ਪਾਸੋਂ ਸਰਵਣ ਕੀਤਾ।
ਜਿਸ ਤਰ੍ਹਾਂ ਭਾਈ ਸਾਹਿਬ ਜੀ ਜ਼ਿਕਰ ਕਰਕੇ ਗਏ ਕਿ ਅੱਜ ਸਿੱਖ ਕੌਮ ਦੇ ਮਹਾਨ ਸ਼ਹੀਦ ਭਾਈ ਸੁਬੇਗ ਸਿੰਘ ਜੀ ਅਤੇ ਭਾਈ ਸ਼ਾਹਬਾਜ਼ ਸਿੰਘ ਜੀ, ਤਿੰਨਾਂ ਦਾ ਸ਼ਹੀਦੀ ਦਿਹਾੜਾ ਹੈ। ਇਸ ਬਾਬਤ ਆਪ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣੀ ਹੈ। ਇਹ ਜਿਹੜਾ ਸ਼ਹੀਦ ਸ਼ਬਦ ਹੈ, ਇਹ ਅਰਬੀ ਭਾਸ਼ਾ ਦਾ ਸ਼ਬਦ ਹੈ। ਸ਼ਹੀਦ ਦਾ ਅੱਖਰੀ ਅਰਥ ਹੁੰਦਾ ਹੈ ਜੀ ਗਵਾਹੀ ਦੇਣੀ। ਜਦੋਂ ਕੋਈ ਵੀ ਮਨੁੱਖ ਆਪਣੇ ਨਿੱਜ ਸਵਾਰਥ ਤੋਂ ਉੱਪਰ ਉੱਠ ਕੇ ਦੇਸ਼ ਵਾਸਤੇ, ਕੌਮ ਵਾਸਤੇ, ਧਰਮ ਵਾਸਤੇ ਉਹ ਜਦੋਂ ਆਪਾ ਵਾਰਦਾ ਏ ਜਾਂ ਉਹਦੇ ਅੰਦਰ ਆਪਾ ਵਾਰਨ ਦਾ ਜਜ਼ਬਾ ਪੈਦਾ ਹੋ ਜੇ, ਜੇਕਰ ਕੋਈ ਆਪਾ ਵਾਰਦਾ ਏ ਤੇ ਫਿਰ ਉਹਨੂੰ ਸ਼ਹੀਦ ਕਿਹਾ ਜਾਂਦਾ ਹੈ। ਤੇ ਜੇਕਰ ਆਪਾਂ ਸਿੱਖ ਕੌਮ ਦੀ ਗੱਲ ਕਰੀਏ, ਬਾਕੀ ਜਿਹੜੇ ਧਰਮ ਨੇ ਉਹਨਾਂ ਦਾ ਜਿੰਨਾ ਵੀ ਇਤਿਹਾਸ ਹੈ ਉਹ ਕਲਮ ਸ਼ਾਹੀ ਦੇ ਨਾਲ ਲਿਖਿਆ ਗਿਆ ਹੈ। ਪਰ ਜਿਸ ਵਕਤ ਸਿੱਖ ਧਰਮ ਦੇ ਆਪਾਂ ਦਰਸ਼ਨ ਕਰਨੇ ਆ, ਫਿਰ ਇੰਜ ਪ੍ਰਤੀਤ ਹੁੰਦਾ ਹੈ ਵੀ ਸਿੱਖਾਂ ਨੇ ਆਪਣਾ ਇਤਿਹਾਸ ਖੂਨ ਦੀ ਸ਼ਾਹੀ ਦੇ ਨਾਲ ਸਿਰਜਿਆ ਹੈ, ਕਿਉਂਕਿ ਸ਼ਹੀਦ ਕੋਈ ਇੱਕ ਦੋ ਨਹੀਂ, ਸਾਡਾ ਤੇ ਸਮੁੱਚਾ ਇਤਿਹਾਸ ਹੀ ਸ਼ਹੀਦਾਂ ਦੇ ਨਾਲ ਭਰਿਆ ਹੋਇਆ ਹੈ। ਕਿਸੇ ਪੰਜਾਬੀ ਦੇ ਸ਼ਾਇਰ ਦੀਆਂ ਦੋ ਸਤਰਾਂ ਨੇ, ਉਹਦੀ ਇਹ ਰਾਏ ਹੈ ਵੀ ਜੇਕਰ ਕਿਸੇ ਕੌਮ ਦੀ ਆਪਾਂ ਨੇ ਗਿਣਤੀ ਕਰਨੀ ਹੈ ਨਾ ਵੀ ਇਸ ਕੌਮ ਦੀ ਗਿਣਤੀ ਕਿੰਨੀ ਹੈ, ਕਿੰਨੇ ਇਸ ਕੌਮ ਦੇ ਅੰਦਰ ਮੁਰੀਦ ਨੇ, ਉਹ ਕਹਿਣ ਲੱਗਾ ਵੀ ਉਹਨਾਂ ਦੇ ਮੁਰੀਦਾਂ ਦੀ ਗਿਣਤੀ ਕਰਨ ਦੀ ਲੋੜ ਨਹੀਂ, ਬਲਕਿ ਉਸ ਕੌਮ ਦੇ ਅੰਦਰ ਸ਼ਹੀਦ ਕਿੰਨੇ ਨੇ ਇਹਦੀ ਗਿਣਤੀ ਕਰ ਲਓ ਤੇ ਆਪ ਹੀ ਪਤਾ ਲੱਗ ਜਾਏਗਾ ਵੀ ਇਸ ਕੌਮ ਦੇ ਮੁਰੀਦ ਕਿੰਨੇ ਕੁ ਹੋ ਸਕਦੇ ਨੇ। ਉਹਦਾ ਕਾਰਨ ਹੈ ਕਿਉਂਕਿ ਜਿੱਥੇ ਸ਼ਹੀਦਾਂ ਦਾ ਰਤ ਡੁੱਲਦਾ ਏ ਨਾ ਜੀ, ਉੱਥੇ ਫਿਰ ਅਨੇਕਾਂ ਹੋਰ ਮਰਜੀਵੜੇ ਸ਼ਹੀਦ ਪੈਦਾ ਹੋ ਜਾਂਦੇ ਨੇ। ਕਿਸੇ ਕੌਮ ਦੀ ਜੇਕਰ ਗਿਣਤੀ ਕਰਨੀ ਹੋਵੇ, ਨਾ ਗਿਣੋ ਉਸ ਕੌਮ ਦੇ ਮੁਰੀਦ ਕਿੰਨੇ, ਸਗੋਂ ਗਿਣੋ ਇਹ ਕਿ ਉਸ ਕੌਮ ਦੇ ਵਿੱਚ ਹੋਏ ਸ਼ਹੀਦ ਕਿੰਨੇ।
ਅੱਜ ਦਾ ਜਿਹੜਾ ਇਹ ਸਾਕਾ ਵਾਪਰਿਆ, ਭਾਈ ਸੁਬੇਗ ਸਿੰਘ ਅਤੇ ਭਾਈ ਸ਼ਾਹਬਾਜ਼ ਸਿੰਘ, ਇਹਨਾਂ ਦੀ ਜਿਹੜੀ ਸ਼ਹਾਦਤ ਇਹਨਾਂ ਦੀ ਲਾਹੌਰ ਦੀ ਧਰਤੀ ਤੇ ਹੋਈ। 1745 ਈਸਵੀ ਨੂੰ ਲਾਹੌਰ ਦੀ ਧਰਤੀ ਤੇ ਭਾਈ ਸੁਬੇਗ ਸਿੰਘ ਅਤੇ ਭਾਈ ਸ਼ਾਹਬਾਜ਼ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ। ਲਾਹੌਰ ਦੀ ਧਰਤੀ ਤੇ ਹੋਰ ਵੀ ਬਹੁਤ ਸਾਰੇ ਸੂਰਮਿਆਂ ਨੇ ਆਪਣਾ ਖੂਨ ਡੋਲਿਆ ਹੈ। ਸਿੱਖ ਧਰਮ ਦੇ ਜਦੋਂ ਤੁਸੀਂ ਦਰਸ਼ਨ ਕਰੋਗੇ, ਇਸ ਤੋਂ ਪਹਿਲਾਂ ਭਾਈ ਤਾਰੂ ਸਿੰਘ ਜੀ, ਜੇਕਰ ਇਸ ਤੋਂ ਵੀ ਆਪਾਂ ਪਿੱਛੇ ਚੱਲੀਏ ਤੇ ਜਿਨ੍ਹਾਂ ਨੂੰ ਆਪਾਂ ਅੱਜ ਸ਼ਹੀਦਾਂ ਦੇ ਸਰਤਾਜ ਕਹਿੰਦੇ ਆ, ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਨੂੰ ਵੀ ਲਾਹੌਰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ। ਸਥਾਨ ਉਹੀ ਸੀ, ਲਾਹੌਰ ਦੀ ਧਰਤੀ। ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਤਿਨਾਂ ਦੀ ਸ਼ਹਾਦਤ ਵੀ ਲਾਹੌਰ ਵਿਖੇ ਹੋਈ। ਭਾਈ ਤਾਰੂ ਸਿੰਘ ਜੀ ਦੀ ਵੀ ਸ਼ਹਾਦਤ ਲਾਹੌਰ ਹੁੰਦੀ ਏ ਤੇ ਭਾਈ ਮਣੀ ਸਿੰਘ ਜੀ ਦਾ ਵੀ ਜਿਹੜਾ ਬੰਦ-ਬੰਦ ਕੱਟਿਆ ਗਿਆ, ਉਹ ਲਾਹੌਰ ਦੀ ਧਰਤੀ ਤੇ ਨਖਾਸ ਚੌਂਕ ਵਿਖੇ ਕੱਟਿਆ ਗਿਆ। ਹੁਣ ਵਾਰੀ ਆਈ ਸੀ ਭਾਈ ਸੁਬੇਗ ਸਿੰਘ ਅਤੇ ਭਾਈ ਸ਼ਾਹਬਾਜ਼ ਸਿੰਘ ਜੀ ਦੀ। ਪਾਕਿਸਤਾਨ ਦੀ ਧਰਤੀ ਤੇ ਜਬਰ ਨਾਮਕ ਦਾ ਇੱਕ ਪਿੰਡ ਸੀ, ਚੂਹਨੀਆਂ ਤਹਿਸੀਲ ਪੈਂਦੀ ਸੀ, ਉਥੋਂ ਦੇ ਵਸਨੀਕ ਨੇ ਭਾਈ ਸੁਬੇਗ ਸਿੰਘ। ਕੋਈ ਵੀ ਗੁਰੂ ਕਾ ਸਿੱਖ ਹੈ ਨਾ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਪਹਿਲੇ ਜਾਮੇ ਦੇ ਅੰਦਰ ਇੱਕ ਰੀਤ ਤੋਰੀ। ਅੱਜ ਵੀ ਜਦੋਂ ਕੋਈ ਸਾਨੂੰ ਇਹ ਸਵਾਲ ਕਰੇ ਵੀ ਤੁਸੀਂ ਸਿੱਖੀ ਦੀ ਪਰਿਭਾਸ਼ਾ ਘੱਟ ਸ਼ਬਦਾਂ ਦੇ ਵਿੱਚ ਦਿਓ, ਤੇ ਆਪਾਂ ਸੌਖੇ ਜਿਹੇ ਢੰਗ ਦੇ ਨਾਲ ਇਹ ਗੱਲ ਕਹਿੰਦੇ ਆ ਜੀ, ਸਿੱਖੀ ਇਹ ਵੀ ਕਿਰਤ ਕਰਨਾ, ਨਾਮ ਜਪਣਾ ਤੇ ਵੰਡ ਛਕਣਾ। ਇਹ ਤਿੰਨੇ ਸਿਧਾਂਤ ਭਾਈ ਸੁਬੇਗ ਸਿੰਘ ਜੀ ਦੇ ਜੀਵਨ ਦੇ ਵਿੱਚ ਸਨ। ਦਸਾਂ ਨੋਹਾਂ ਦੀ ਕਿਰਤਕਾਰ ਕਰਦੇ ਨੇ, ਇਮਾਨਦਾਰੀ ਦੇ ਨਾਲ ਜੀਵਨ ਪਏ ਬਸਰ ਕਰਦੇ ਨੇ ਤੇ ਇਲਾਕੇ ਵਿੱਚ ਕਿਸੇ ਨੂੰ ਵੀ ਮਦਦ ਦੀ ਲੋੜ ਪੈਂਦੀ ਏ ਤੇ ਭਾਈ ਸੁਬੇਗ ਸਿੰਘ ਉਹਦੀ ਮਦਦ ਵਾਸਤੇ ਅੱਗੇ ਆਉਂਦੇ ਨੇ। ਬਹੁਤ ਨੇਕ ਦਿਲ ਇਨਸਾਨ। ਤੇ ਜਿਹੜਾ ਗੁਰੂ ਕਾ ਸਿੱਖ ਏ, ਉਹ ਸਾਧ ਸੰਗਤ ਇਬਾਦਤ ਨਾ ਕਰੇ ਜਾਂ ਉਹਦੇ ਜੀਵਨ ਦੇ ਵਿੱਚ ਸਾਧ ਸੰਗਤ ਬਾਣੀ ਨਾ ਹੋਵੇ, ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਨਾ ਹੋਵੇ, ਇਹ ਕਦੇ ਹੋ ਹੀ ਨਹੀਂ ਸਕਦਾ। ਕਿਉਂਕਿ ਸਾਨੂੰ ਤੇ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਨੇ ਕੋਲ ਬਿਠਾ ਕੇ ਇਹ ਗੱਲ ਸਿਖਾਈ ਏ ਵੀ ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ।
ਗੁਰੂ ਕਾ ਸਿੱਖ ਕਿਸੇ ਵੀ ਹਾਲਾਤ ਵਿੱਚ ਕਿਉਂ ਨਾ ਵਿਚਰਦਾ ਹੋਵੇ, ਉਹ ਅਕਾਲ ਪੁਰਖ ਪਰਮਾਤਮਾ ਦਾ ਪੱਲਾ ਨਹੀਂ ਛੱਡਦਾ, ਹੋਵੇ ਉਹ ਸਮਰਪਿਤ ਗੁਰੂ ਸਾਹਿਬ ਜੀ ਨੂੰ। ਬਸ ਇਸੇ ਤਰ੍ਹਾਂ ਭਾਈ ਕਾਹਨ ਸਿੰਘ ਨਾਭਾ, ਉਹਨਾਂ ਦੀ ਜਦੋਂ ਲਿਖਤ ਪੜ੍ਹਦੇ ਆ, ਉਹਨਾਂ ਨੇ ਕਿਹਾ ਸੀ ਵੀ ਲਾਹੌਰ ਵਿਖੇ ਜੋ ਕੋਤਵਾਲ ਸੀ ਨਾ, ਜਿਵੇਂ ਆਪਾਂ ਜੇਲ੍ਹ ਕਹਿ ਦਿੰਦੇ ਅੱਜ ਦੇ ਸ਼ਬਦਾਂ ਅੰਦਰ, ਇਹ ਭਾਈ ਸੁਬੇਗ ਸਿੰਘ ਜੀ ਉਸ ਕੋਤਵਾਲੀ ਦੇ ਵਿੱਚ ਵੀ ਕੰਮ ਕਰਿਆ ਕਰਦੇ ਸਨ। ਇਹ ਸਰਕਾਰੀ ਠੇਕੇਦਾਰ ਸਨ ਤੇ ਭਾਈ ਸੁਬੇਗ ਸਿੰਘ ਨੂੰ ਸਿੱਖ ਪੰਥ ਦੇ ਅੰਦਰ ਵਕੀਲ ਕਰਕੇ ਵੀ ਜਾਣਿਆ ਜਾਂਦਾ ਹੈ। ਵਕੀਲ ਕਿਉਂ ਕਿਹਾ ਜਾਂਦਾ ਹੈ, ਇਸ ਦਾ ਵੀ ਦਾਸ ਅੱਗੇ ਜਾ ਕੇ ਜ਼ਿਕਰ ਕਰੇਗਾ। ਭਾਈ ਸੁਬੇਗ ਸਿੰਘ ਜੀ, ਉਹਨਾਂ ਦੇ ਘਰ ਅਕਾਲ ਪੁਰਖ ਪਰਮਾਤਮਾ ਨੇ ਕਿਰਪਾ ਕੀਤੀ, ਇੱਕ ਸਾਹਿਬਜ਼ਾਦੇ ਨੇ ਜਨਮ ਲਿਆ ਤੇ ਭਾਈ ਸੁਬੇਗ ਸਿੰਘ ਅਕਾਲ ਪੁਰਖ ਪਰਮਾਤਮਾ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਦਾ ਸ਼ੁਕਰਾਨਾ ਕਰਦਾ ਹੈ। ਸਤਿਗੁਰਾਂ ਤੋਂ ਆਗਿਆ ਲੈ ਕੇ ਭਾਈ ਸੁਬੇਗ ਸਿੰਘ ਨੇ ਆਪਣੇ ਇਸ ਸਾਹਿਬਜ਼ਾਦੇ ਦਾ ਨਾਮ ਭਾਈ ਸ਼ਹਿਬਾਜ਼ ਸਿੰਘ ਰੱਖਿਆ। ਜਦੋਂ ਇਹ ਬੱਚਾ ਥੋੜਾ ਜਿਹਾ ਵੱਡਾ ਹੋਇਆ ਤੇ ਭਾਈ ਸੁਬੇਗ ਸਿੰਘ ਨੇ ਆਪਣੇ ਕੋਲੋਂ ਗੁਰਮੁਖੀ ਜਾਂ ਹਿੰਦੀ ਭਾਸ਼ਾ, ਸੰਸਕ੍ਰਿਤ ਇਹ ਗਿਆਨ ਬਖਸ਼ਿਸ਼ ਕੀਤਾ। ਹਰੇਕ ਮਾਪਿਆਂ ਦੀ ਇਹ ਚਾਹਤ ਹੁੰਦੀ ਹੈ ਵੀ ਸਾਡਾ ਬੱਚਾ ਹਰ ਪੱਖ ਤੋਂ ਪੂਰਾ ਹੋਵੇ। ਆਪਾਂ ਵੀ ਆਪਣੇ ਧੀ ਪੁੱਤਰਾਂ ਨੂੰ ਵੱਧ ਤੋਂ ਵੱਧ ਗਿਆਨ ਦੇਣ ਦੀ ਕੋਸ਼ਿਸ਼ ਕਰਨੇ ਆ ਨਾ ਜੀ। ਬਿਲਕੁਲ ਇਸੇ ਤਰ੍ਹਾਂ ਭਾਈ ਸੁਬੇਗ ਸਿੰਘ ਉਹਨਾਂ ਦੇ ਮਨ ਵਿੱਚ ਵੀ ਇਹ ਖਿਆਲ ਆਇਆ ਵੀ ਕਿਉਂ ਨਾ ਜੋ ਇਲਾਕੇ ਦੇ ਕਾਜੀ ਨੇ, ਆਪਾਂ ਉਹਨਾਂ ਦੇ ਕੋਲ, ਇਸ ਕਾਜੀ ਦਾ ਨਾਮ ਜੋ ਇਤਿਹਾਸ ਵਿੱਚੋਂ ਦਾਸ ਨੂੰ ਅੱਜ ਪੜ੍ਹਨ ਵਾਸਤੇ ਮਿਲਿਆ, ਅਬਦੁਲ ਹਕ। ਵੈਸੇ ਤੇ ਬਹੁਤ ਘੱਟ ਵਿਦਵਾਨਾਂ ਨੇ ਇਸ ਦਾ ਜ਼ਿਕਰ ਕੀਤਾ, ਪਰ ਮੈਂ ਪੜਚੋਲ ਕੀਤੀ ਤੇ ਸਾਹਮਣੇ ਨਾਮ ਆਇਆ ਅਬਦੁਲ ਹਕ। ਉਸ ਕਾਜੀ ਦਾ ਨਾਮ ਸੀ ਜਿਹਦੇ ਪਾਸ ਭਾਈ ਸੁਬੇਗ ਸਿੰਘ ਜੀ ਨੇ ਆਪਣੇ ਸੁਪੁੱਤਰ ਭਾਈ ਸ਼ਾਹਬਾਜ਼ ਸਿੰਘ ਨੂੰ ਅਰਬੀ ਫਾਰਸੀ ਦੀ ਤਾਲੀਮ ਵਾਸਤੇ ਭੇਜਣਾ ਕੀਤਾ। ਇਸ ਤੋਂ ਪਹਿਲਾਂ ਦਾਸ ਨੇ ਜਿਵੇਂ ਜ਼ਿਕਰ ਕੀਤਾ ਵੀ ਭਾਈ ਤਾਰੂ ਸਿੰਘ ਜੀ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦੀ ਵੀ ਸ਼ਹਾਦਤ ਹੁੰਦੀ ਏ ਤੇ ਉਸ ਵਕਤ ਜ਼ਕਰੀਆ ਖਾਨ ਦਾ ਬੋਲਬਾਲਾ ਸੀ। ਗੁਰੂ ਕੇ ਸਿੱਖ ਬਹੁਤੇ ਜਿਹੜੇ ਨੇ ਉਹ ਜੰਗਲਾਂ ਵਿੱਚ ਰਹਿੰਦੇ ਸਨ, ਘੋੜਿਆਂ ਦੀਆਂ ਕਾਠੀਆਂ ਉਹਨਾਂ ਦਾ ਘਰ ਹੋਇਆ ਕਰਦੀਆਂ ਸਨ।
ਜ਼ਕਰੀਆ ਖਾਨ ਨੇ ਬਹੁਤ ਜਿਹੜਾ ਇਹ ਜ਼ੋਰ ਲਾਇਆ। ਦਿੱਲੀ ਦੇ ਤਖਤ ਦਾ ਵਾਰਿਸ ਸੀ ਮੁਹੰਮਦ ਸ਼ਾਹ ਰੰਗੀਲਾ, ਉਹਨੇ ਜ਼ਕਰੀਆ ਖਾਨ ਇਹ ਲਾਹੌਰ ਦਾ ਹਾਕਮ ਇਹਨੂੰ ਹੁਕਮ ਕੀਤਾ ਹੋਇਆ ਸੀ ਵੀ ਜਿਵੇਂ ਮਰਜ਼ੀ ਕਰੋ ਸਿੱਖਾਂ ਨੂੰ ਆਪਣੇ ਅੱਗੇ ਝੁਕਾ ਕੇ ਰੱਖੋ। ਪਰ ਜਿਨ੍ਹਾਂ ਨੂੰ ਸਾਧ ਸੰਗਤ ਵਿਰਸੇ ਦੇ ਵਿੱਚ ਅਣਖ, ਗੈਰਤ, ਸੂਰਬੀਰਤਾ ਮਿਲੀ ਹੋਵੇ, ਉਹ ਕਿਵੇਂ ਜਿਹੜਾ ਇਹ ਝੁਕ ਸਕਦੇ ਨੇ। ਜ਼ੋਰ ਤੇ ਬਹੁਤ ਲਾਇਆ, ਪਰ ਕਿਸੇ ਵੀ ਸਿੱਖ ਨੇ ਭਾਈ ਸੁਬੇਗ ਸਿੰਘ, ਭਾਈ ਸ਼ਾਹਬਾਜ਼ ਤੋਂ ਪਹਿਲਾਂ ਵੀ ਜਿਹੜਾ ਇਹ ਈਨ ਨਹੀਂ ਮੰਨੀ। ਜਿਸ ਵਕਤ ਭਾਈ ਸ਼ਾਹਬਾਜ਼ ਸਿੰਘ ਜੀ ਅਬਦੁਲ ਹਕ ਕਾਜੀ ਦੇ ਕੋਲ ਫਾਰਸੀ ਦੀ ਤਾਲੀਮ ਲੈਣ ਵਾਸਤੇ ਗਏ ਨਾ, ਜਦੋਂ ਕਾਜੀ ਜੀ ਇਸ ਬੱਚੇ ਨੂੰ ਪੜ੍ਹਾਉਂਦੇ ਨੇ ਤੇ ਬੱਚੇ ਦਾ ਹੁਨਰ ਵੇਖ ਕੇ ਜਾਂ ਉਹਦੇ ਸਰੀਰ ਦੀ ਸੁੰਦਰਤਾ ਨੂੰ ਵੇਖ ਕੇ ਕਾਜੀ ਜੀ ਬਹੁਤ ਪ੍ਰਭਾਵਿਤ ਹੋਏ। ਉਹਨਾਂ ਦੇ ਘਰ ਵਿੱਚ ਉਹਨਾਂ ਦੀ ਨੌਜਵਾਨ ਬੱਚੀ ਸੀ, ਧੀ ਸੀ। ਕਾਜੀ ਦੇ ਮਨ ਵਿੱਚ ਇਹ ਖਿਆਲ ਆਇਆ ਵੀ ਇਹ ਭਾਈ ਸ਼ਾਹਬਾਜ਼ ਸਿੰਘ ਜਵਾਨ ਵੀ ਏ, ਹੱਡਾਂ ਪੈਰਾਂ ਦਾ ਵੀ ਖੁੱਲ੍ਹਾ ਹੈ ਤੇ ਤੇਜ਼ ਬੁੱਧੀ ਦਾ ਮਾਲਕ ਹੈ, ਜੋ ਕੁਝ ਮੈਂ ਇਹਨੂੰ ਸਿਖਾਉਣਾ ਵਾਂ ਬਹੁਤ ਛੇਤੀ ਇਹ ਪਕੜ ਕਰ ਲੈਂਦਾ ਹੈ, ਕਿਉਂ ਨਾ ਇਹਨੂੰ ਮੈਂ ਆਪਣਾ ਜਵਾਈ ਬਣਾ ਲਵਾਂ। ਇਸ ਕਰਕੇ ਕਾਜੀ ਨੇ ਨਾ ਹਰ ਰੋਜ਼ ਭਾਈ ਸ਼ਾਹਬਾਜ਼ ਦੇ ਕੋਲ ਨਾ ਜੋ ਸਾਧ ਸੰਗਤ ਹਜ਼ਰਤ ਮੁਹੰਮਦ ਸਾਹਿਬ ਨੇ ਉਹਨਾਂ ਦੀਆਂ ਸਿਫਤਾਂ ਕਰਨੀਆਂ ਸ਼ੁਰੂ ਕੀਤੀਆਂ। ਵੇਖੋ, ਕਾਜੀ ਨੂੰ ਆਪਣਾ ਧਰਮ ਮੁਬਾਰਕ, ਕੋਈ ਵੀ ਮਨੁੱਖ ਜਿਸ ਵੀ ਧਰਮ ਦੇ ਵਿੱਚ ਜਿਸ ਵੀ ਮਜ਼ਹਬ ਦੇ ਨਾਲ ਉਹ ਸੰਬੰਧ ਰੱਖਦਾ ਏ, ਉਹ ਆਪਣੇ ਪੈਗੰਬਰਾਂ ਦੀਆਂ ਸਿਫਤਾਂ ਰੱਜ ਰੱਜ ਕੇ ਕਰੇ। ਪਰ ਇੱਕ ਦਿਨ ਐਸਾ ਆਇਆ ਜਦੋਂ ਇਸ ਕਾਜੀ ਅਬਦੁਲ ਹਕ ਨੇ ਕਲਗੀਧਰ ਪਾਤਸ਼ਾਹ ਜੀ ਦੀ ਸ਼ਾਨ ਖਿਲਾਫ ਬਹੁਤ ਭੱਦੇ ਸ਼ਬਦ ਵਰਤੇ ਤੇ ਭਾਈ ਸ਼ਾਹਬਾਜ਼ ਸਿੰਘ ਜਿਹੜਾ ਏ ਉਸ ਵਕਤ ਸਮਝਾਉਂਦਾ ਏ, ਕਾਜੀ ਜੀ ਤੁਸੀਂ ਉਸਤਾਦ ਹੋ, ਤੁਹਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਸ਼ੋਭਦੀਆਂ ਨਹੀਂ। ਜਿਸ ਤਰ੍ਹਾਂ ਤੁਹਾਨੂੰ ਹਜ਼ਰਤ ਮੁਹੰਮਦ ਸਾਹਿਬ ਪਿਆਰੇ ਨੇ, ਬਿਲਕੁਲ ਇਸੇ ਤਰ੍ਹਾਂ ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਭਾਉਂਦੇ ਨੇ। ਸਾਡਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹ ਕਿਸੇ ਦੇ ਨਾਲ ਵੈਰ ਵਿਰੋਧ ਸਿਖਾਉਂਦੇ ਨਹੀਂ। ਸਾਡਾ ਤੇ ਧਾਰਮਿਕ ਗ੍ਰੰਥ ਇਹੀ ਗੱਲ ਕਹਿੰਦਾ ਏ, ਅਵਲ ਅਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਪਰ ਕਾਜੀ ਜੀ ਤੁਹਾਡੇ ਮੂੰਹੋਂ ਇਸ ਤਰ੍ਹਾਂ ਦੇ ਮਾੜੇ ਸ਼ਬਦ ਚੰਗੇ ਨਹੀਂ ਲੱਗਦੇ।
ਹੁਣ ਕਾਜੀ ਦੀ ਮਨਸਾ ਕੁਝ ਹੋਰ ਏ। ਇੱਕ ਦਿਨ ਪੜ੍ਹਾਉਂਦਿਆਂ ਪੜ੍ਹਾਉਂਦਿਆਂ ਕਾਜੀ ਨੇ ਫਿਰ ਭਾਈ ਸ਼ਾਹਬਾਜ਼ ਸਿੰਘ ਨੂੰ ਆਪਣੇ ਮਨ ਦੀ ਗੱਲ ਦੱਸੀ। ਜਦੋਂ ਉਹ ਕਾਜੀ ਕਹਿਣ ਲੱਗਾ ਵੀ ਭਾਈ ਸ਼ਾਹਬਾਜ਼ ਸਿੰਘ, ਮੈਂ ਤੈਨੂੰ ਆਪਣਾ ਜਵਾਈ ਬਣਾਉਣ ਵਾਸਤੇ ਤਿਆਰ ਹਾਂ। ਵੇਖ, ਤੇਰਾ ਪਿਤਾ ਭਾਈ ਸੁਬੇਗ ਸਿੰਘ ਉਹ ਜ਼ਕਰੀਆ ਖਾਨ ਦੇ ਪਾਸ ਚਾਕਰੀ ਕਰਦਾ ਹੈ, ਤੁਹਾਡਾ ਸਰਕਾਰੀ ਦਰਬਾਰੇ ਵੀ ਚੰਗੀ ਬਣੀ ਹੋਈ ਏ, ਸਤਿਕਾਰ ਏ, ਮੈਂ ਤੇਰੇ ਪਿਤਾ ਜੀ ਦਾ ਅਹੁਦਾ ਹੋਰ ਵੱਡਾ ਕਰਾ ਸਕਣਾ ਵਾਂ। ਕਾਜੀ ਅਬਦੁਲ ਹਕ ਕਹਿਣ ਲੱਗਾ ਵੀ ਜ਼ਕਰੀਆ ਖਾਨ ਮੇਰੀ ਮੰਨਦਾ ਹੈ, ਤੇ ਜੇਕਰ ਤੁਸੀਂ ਚਾਹੋ ਤੇ ਤੁਹਾਡੀ ਹੋਰ ਵੀ ਚੜ੍ਹਤ ਹੋ ਸਕਦੀ ਹੈ। ਭਾਈ ਸ਼ਾਹਬਾਜ਼ ਸਿੰਘ ਜੀ ਨੇ ਜਵਾਬ ਦਿੱਤਾ ਸੀ, ਕਾਜੀ ਜੀ, तुम्हें तुम्हारा ਧਰਮ ਖੂਬ, ਹਮੇਂ ਹਮਾਰਾ ਖੂਬ। ਕਾਜੀ ਜਿਹੜਾ ਏ ਪਹਿਲਾਂ ਪਿਆਰ ਦੇ ਨਾਲ ਪੇਸ਼ ਹੁੰਦਾ ਰਿਹਾ, 2-4 ਦਿਨ ਉਹ ਸਮਝਾਉਂਦਾ ਰਿਹਾ। ਜਦੋਂ ਵੇਖਿਆ ਕਾਜੀ ਅਬਦੁਲ ਹਕ ਨੇ ਵੀ ਭਾਈ ਸ਼ਾਹਬਾਜ਼ ਸਿੰਘ ਜੀ ਤੇ ਕੋਈ ਅਸਰ ਨਹੀਂ ਹੋ ਰਿਹਾ, ਮੈਂ ਕਹਿੰਦਾ ਵਾਂ ਵੀ ਕਿਸ ਤਰ੍ਹਾਂ ਦੀ ਗੁੜ੍ਹਤੀ ਦਿੱਤੀ ਹੋਵੇਗੀ ਭਾਈ ਸੁਬੇਗ ਸਿੰਘ ਜੀ ਨੇ ਆਪਣੇ ਸਾਹਿਬਜ਼ਾਦੇ ਨੂੰ। 18 ਸਾਲਾਂ ਦਾ ਨੌਜਵਾਨ ਇਹ ਗੱਭਰੂ ਭਾਈ ਸ਼ਾਹਬਾਜ਼ ਸਿੰਘ, ਠੰਡੇ ਬੁਰਜ ਦੀਆਂ ਸਾਖੀਆਂ ਬਾਪੂ ਨੇ ਸੀਨੇ ਨਾਲ ਲਾ ਕੇ ਸਾਧ ਸੰਗਤ ਪੜ੍ਹਾਈਆਂ ਜਾਂ ਸਿਖਾਈਆਂ ਹੋਣਗੀਆਂ। ਇਹੀ ਕਾਰਨ ਹੈ ਕਿ ਭਾਈ ਸ਼ਾਹਬਾਜ਼ ਸਿੰਘ ਜੀ ਡੋਲੇ ਨਹੀਂ। ਇੱਕ ਦਿਨ ਕਾਜੀ ਜਿਹੜਾ ਏ ਉਹ ਫਿਰ ਗੁੱਸੇ ਵਿੱਚ ਆਇਆ। ਉਹਨੇ ਕਿਹਾ, ਭਾਈ ਸ਼ਾਹਬਾਜ਼ ਸਿੰਘ, ਜੇਕਰ ਤੂੰ ਮੰਨ ਜਾਏ ਠੀਕ ਏ, ਨਹੀਂ ਤੇ ਸਾਨੂੰ ਹੋਰ ਵੀ ਮਨਾਉਣ ਦੇ ਬਹੁਤ ਤਰੀਕੇ ਆਉਂਦੇ ਨੇ। ਉਹਨੇ ਫਿਰ ਜ਼ਕਰੀਆ ਖਾਨ ਜਿਹੜਾ ਏ ਉਹਦੀ ਮੌਤ ਹੋ ਚੁੱਕੀ ਏ, ਤੇ ਜ਼ਕਰੀਆ ਖਾਨ ਦੀ ਜਿਹੜੀ ਮੌਤ ਹੋਈ ਏ, ਕਿਉਂਕਿ ਇਹਨੇ ਭਾਈ ਤਾਰੂ ਸਿੰਘ ਜੀ ਦੇ ਉੱਪਰ ਅਨੇਕਾਂ ਤਰ੍ਹਾਂ ਦੇ ਜ਼ੁਲਮ ਕੀਤੇ, ਤੇ ਭਾਈ ਤਾਰੂ ਸਿੰਘ ਜੀ ਜਦੋਂ ਉਹਨਾਂ ਦੀ ਸਾਧ ਸੰਗਤ ਖੋਪਰੀ ਕੇਸਾਂ ਸਮੇਤ ਜਿਹੜਾ ਏ ਉਤਾਰੀ ਗਈ, ਉਸ ਤੋਂ ਬਾਅਦ ਵੀ ਭਾਈ ਤਾਰੂ ਸਿੰਘ ਜੀ ਜੀਵਤ ਰਹੇ ਤੇ ਜ਼ਕਰੀਆ ਖਾਨ ਨੂੰ ਪਿਸ਼ਾਬ ਦਾ ਬੰਨ੍ਹ ਪੈ ਗਿਆ। ਜਿਹੜੇ ਵੈਦ ਸਨ ਉਹਨਾਂ ਨੇ ਬਹੁਤ ਇਲਾਜ ਵਾਸਤੇ ਜ਼ੋਰ ਲਾਇਆ, ਪਰ ਹੱਲ ਕੋਈ ਨਹੀਂ ਨਿਕਲਿਆ। ਤੇ ਉਸ ਵਕਤ ਵੀ ਭਾਈ ਸੁਬੇਗ ਸਿੰਘ ਨੂੰ ਕਿਹਾ ਗਿਆ ਵੀ ਤੁਸੀਂ ਕੋਈ ਤਰੀਕਾ ਦੱਸੋ ਕਿ ਜ਼ਕਰੀਆ ਖਾਨ ਦੀ ਜਾਨ ਸੁਖੀ ਹੋਵੇ, ਇਹ ਤੇ ਬਹੁਤ ਤੰਗੀ ਦੇ ਵਿੱਚ ਨੇ। ਤੇ ਭਾਈ ਸੁਬੇਗ ਸਿੰਘ ਨੇ ਉਸ ਵਕਤ ਇਹ ਗੱਲ ਕਹੀ ਸੀ ਵੀ ਜੇਕਰ ਭਾਈ ਤਾਰੂ ਸਿੰਘ ਜੀ ਦੇ ਪੈਰ ਦੀ ਜੁੱਤੀ ਲਿਆ ਕੇ ਜ਼ਕਰੀਆ ਖਾਨ ਦੇ ਸਿਰ ਵਿੱਚ ਮਾਰੋ ਤੇ ਬੰਨ੍ਹ ਇਹਦਾ ਟੁੱਟ ਸਕਦਾ ਹੈ। ਤੇ ਹੋਇਆ ਵੀ ਇਸੇ ਤਰ੍ਹਾਂ, ਭਾਈ ਤਾਰੂ ਸਿੰਘ ਜੀ ਦੀਆਂ ਜੁੱਤੀਆਂ ਖਾ ਖਾ ਕੇ ਇਹ ਜਿਹੜਾ ਜ਼ਕਰੀਆ ਖਾਨ ਏ ਇਸ ਜਹਾਨੋਂ ਰੁਖਸਤ ਹੋਇਆ। ਉਸ ਤੋਂ ਬਾਅਦ ਭਾਈ ਤਾਰੂ ਸਿੰਘ ਜੀ ਸ਼ਹੀਦ ਹੁੰਦੇ ਨੇ।
ਹੁਣ ਉਹਦਾ ਪੁੱਤਰ ਯਹੀਆ ਖਾਨ ਉਹ ਤਖਤ ਤੇ ਬੈਠਾ ਏ। ਇੱਕ ਤੇ ਉਹਨੂੰ ਇਸੇ ਗੱਲ ਦਾ ਗੁੱਸਾ ਹੈ ਵੀ ਮੇਰੇ ਪਿਓ ਦੇ ਸਿਰ ਵਿੱਚ ਇਹਦੇ ਬਾਪ ਨੇ, ਭਾਈ ਸ਼ਾਹਬਾਜ਼ ਸਿੰਘ ਜੀ ਦੇ ਪਿਤਾ ਸੁਬੇਗ ਸਿੰਘ ਨੇ ਜੁੱਤੀਆਂ ਮਰਵਾਈਆਂ। ਇਸੇ ਗੱਲ ਦਾ ਵੀ ਉਹਨੂੰ ਅਫਸੋਸ ਏ, ਉਹ ਰੰਜਿਸ਼ ਆਪਣੀ ਕੱਢਣੀ ਚਾਹੁੰਦਾ ਹੈ। ਤੇ ਇਧਰ ਜਿਹੜਾ ਕਾਜੀ ਸੀ, ਉਹਨੇ ਵੀ ਯਹੀਆ ਖਾਨ ਨੂੰ ਇਹ ਗੱਲ ਕਹੀ ਵੀ ਇਹ ਜਿਹੜਾ ਭਾਈ ਸ਼ਾਹਬਾਜ਼ ਸਿੰਘ ਏ, ਇਹਨੇ ਹਜ਼ਰਤ ਮੁਹੰਮਦ ਸਾਹਿਬ ਦੀ ਤੋਹੀਨ ਕੀਤੀ, ਉਹਨਾਂ ਦੇ ਸ਼ਾਨ ਦੇ ਖਿਲਾਫ ਇਹਨਾਂ ਨੇ ਬਹੁਤ ਭੈੜੇ ਸ਼ਬਦਾਂ ਦੀ ਵਰਤੋਂ ਕੀਤੀ, ਇਸ ਕਰਕੇ ਇਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ। ਇਹਨਾਂ ਦੋਨਾਂ ਪਿਓ ਪੁੱਤਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਯਹੀਆ ਖਾਨ ਉਸ ਵਕਤ ਕਹਿੰਦਾ ਹੈ ਵੀ ਦੀਨੇ ਇਸਲਾਮ ਕਬੂਲ ਕਰੋ, ਜੇਕਰ ਦੀਨੇ ਇਸਲਾਮ ਕਬੂਲ ਕਰਦੇ ਹੋ ਤੇ ਤੁਹਾਡੀ ਜਾਨ ਬਖਸ਼ੀ ਜਾ ਸਕਦੀ ਹੈ, ਨਹੀਂ ਤੇ ਮੌਤ ਵਾਸਤੇ ਤਿਆਰ ਰਹੋ। ਭਾਈ ਸੁਬੇਗ ਸਿੰਘ ਅਤੇ ਉਹਦਾ ਪੁੱਤਰ ਭਾਈ ਸ਼ਾਹਬਾਜ਼ ਸਿੰਘ ਇਹੀ ਜਵਾਬ ਦਿੰਦੇ ਨੇ ਵੀ ਕਾਜੀ ਸਾਹਿਬ ਜੀ, ਸਾਨੂੰ ਮੌਤ ਤੋਂ ਡਰ ਨਹੀਂ ਲੱਗਦਾ, ਕਿਉਂਕਿ ਜਿਸ ਦਿਨ ਅਸੀਂ ਖੰਡੇ ਬਾਟੇ ਦੀ ਪੌਲ ਛਕੇ ਸੀ, ਸਾਨੂੰ ਉਸ ਦਿਨ ਇਹ ਸਬਕ ਦ੍ਰਿੜ ਕਰਵਾਇਆ ਗਿਆ ਸੀ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ। ਹੋ ਸਭਨਾ ਕੀ ਰੇਨੁਕਾ ਤੂੰ ਆਓ ਹਮਾਰੇ ਪਾਸ। ਕਾਜੀ ਜੀ, ਇਹ ਡਰਾਵੇ ਕਿਸੇ ਹੋਰ ਨੂੰ ਦਿਆ ਜੇ, ਅਸੀਂ ਹੱਸ ਹੱਸ ਕੇ ਆਪਣੇ ਭਰਾਵਾਂ ਦੇ ਵਾਂਗ ਆਪਣੀਆਂ ਜਾਨਾਂ ਤੇ ਕੁਰਬਾਨ ਕਰ ਸਕਦੇ ਹਾਂ, ਪਰ ਜੇਕਰ ਤੁਸੀਂ ਇਹ ਗੱਲ ਕਹੋ ਵੀ ਸਿੱਖੀ ਤੋਂ ਮੁਨਕਰ ਹੋ ਜਾਓ, ਇਹ ਨਹੀਂ ਹੋ ਸਕਦਾ। ਇਹਨਾਂ ਦੋਨਾਂ ਪਿਓ ਪੁੱਤਰਾਂ ਨੂੰ ਵੱਖ-ਵੱਖ ਕਮਰਿਆਂ ਦੇ ਵਿੱਚ ਬੰਦ ਕਰ ਦਿੱਤਾ ਗਿਆ। ਇਧਰ ਭਾਈ ਸੁਬੇਗ ਸਿੰਘ ਨੂੰ ਇਹ ਗੱਲ ਕਹੀ ਗਈ ਵੀ ਤੇਰਾ ਪੁੱਤਰ ਦੀਨੇ ਇਸਲਾਮ ਕਬੂਲ ਕਰ ਚੁੱਕਾ ਹੈ, ਪਰ ਉਹ ਪਿਤਾ ਭਾਈ ਸੁਬੇਗ ਸਿੰਘ ਕਹਿਣ ਲੱਗਾ ਵੀ ਇਸ ਤਰ੍ਹਾਂ ਨਹੀਂ ਹੋ ਸਕਦਾ। ਜਿਸ ਦਿਨ ਮੇਰੇ ਪੁੱਤਰ ਨੇ ਖੰਡੇ ਬਾਟੇ ਦੀ ਪਹੁ ਲਈ ਸੀ, ਮੈਂ ਉਸੇ ਦਿਨ ਹੀ ਆਪਣੇ ਸਾਹਿਬਜ਼ਾਦੇ ਨੂੰ ਕਿਹਾ ਸੀ ਵੀ ਕਲਗੀਧਰ ਪਾਤਸ਼ਾਹ ਜੀ ਦਾ ਵੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ 18 ਵਰਿਆਂ ਦਾ ਸੀ, ਜਦੋਂ ਚਮਕੌਰ ਦੀ ਧਰਤੀ ਤੇ ਉਹਨੇ ਮਰਦਾਂ ਦੇ ਵਾਂਗ ਸ਼ਹਾਦਤ ਦਾ ਜਾਮ ਪੀਤਾ। ਪੁੱਤਰ ਜੀ, ਤੁਸੀਂ ਵੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੇ ਭਰਾ ਹੋ ਤੇ ਵੇਖਿਆ ਜੇ ਕਿਤੇ ਦਾਦੇ ਪੜਦਾਦੇ ਦੀ ਪੱਗ ਨੂੰ ਦਾਗ ਨਾ ਲਾਇਆ ਜੇ। ਇਧਰ ਸਾਧ ਸੰਗਤ, ਸਿਪਾਹੀ ਜਾ ਕੇ ਭਾਈ ਸ਼ਾਹਬਾਜ਼ ਸਿੰਘ ਨੂੰ ਕਹਿੰਦੇ ਨੇ, ਤੂੰ ਕਿਉਂ ਆਪਣੀ ਜਵਾਨੀ ਅਜਾਈ ਗਵਾ ਰਿਹਾ ਹੈ? ਹਾਲਾਂਕਿ ਜਵਾਨੀ ਦੇ ਨਾਲ ਹਰੇਕ ਬੰਦੇ ਦਾ ਸਨੇਹ ਹੁੰਦਾ ਹੈ, ਜਵਾਨੀ ਵਿੱਚ ਜੋਸ਼ ਹੈ, ਬਲ ਹੈ। ਉਹ ਅਹਿਲਕਾਰ ਜਾ ਕੇ ਕਹਿੰਦੇ ਨੇ, ਕਿਉਂ ਆਪਣੀ ਜਵਾਨੀ ਤੂੰ ਅਜਾਈ ਗਵਾ ਰਿਹਾ ਹੈ? ਭਾਈ ਸ਼ਾਹਬਾਜ਼ ਸਿੰਘ, ਤੇਰੇ ਪਿਤਾ ਸੁਬੇਗ ਸਿੰਘ ਨੇ ਤੇ ਸਭ ਕੁਝ ਖਾ ਲਿਆ ਏ, ਹੰਢਾ ਲਿਆ ਏ, ਪਰ ਹੁਣ ਵਾਰੀ ਤੇਰੀ ਏ, ਦੀਨੇ ਇਸਲਾਮ ਕਬੂਲ ਕਰ, ਕਾਜੀ ਦੀ ਧੀ ਦੇ ਨਾਲ ਤੇਰਾ ਨਿਕਾਹ ਕਰ ਦਿੰਦੇ ਆ, ਜਿੰਨੀ ਧਨ ਜਾਇਦਾਦ ਤੂੰ ਕਹੇਗਾ ਤੈਨੂੰ ਮਾਲਕ ਬਣਾ ਦੇਵਾਂਗੇ, ਜੇਕਰ ਅਹੁਦਾ ਕਹੇਗਾ ਤੇ ਅਹੁਦਾ ਤੈਨੂੰ ਦੇ ਕੇ ਨਿਵਾਜਾਂਗੇ।
ਪਰ ਭਾਈ ਸ਼ਾਹਬਾਜ਼ ਸਿੰਘ ਜਿਹੜਾ ਏ ਉਹ ਵੀ ਡੋਲਿਆ ਨਹੀਂ, ਇਨਕਾਰ ਕੀਤਾ। ਅਖੀਰ ਜਿਹੜਾ ਉਹ ਕਾਜੀ ਫਿਰ ਫਤਵਾ ਗੁੱਸੇ ਵਿੱਚ ਆ ਕੇ ਜਾਰੀ ਕਰਦਾ ਵੀ ਇਹਨਾਂ ਦੋਵੇਂ ਪਿਓ ਪੁੱਤਰਿਆਂ ਨੂੰ ਚਰਖੜੀ ਤੇ ਚਾੜ੍ਹ ਕੇ ਸ਼ਹੀਦ ਕੀਤਾ ਜਾਏ। ਚਰਖੇ ਤੋਂ ਵੱਡੇ ਆਕਾਰ ਵਾਲੀ ਜਿਹੜੀ ਉਹ ਚਰਖੜੀ ਹੁੰਦੀ, ਦੋ ਚਰਖੜੀਆਂ ਨੂੰ ਸਾਧ ਸੰਗਤ ਇਕੱਠਿਆਂ ਜਿਹੜਾ ਇਹ ਕੀਤਾ ਗਿਆ। ਇੱਕ ਪਾਸੇ ਜਿਹੜਾ ਇਹ ਭਾਈ ਸੁਬੇਗ ਸਿੰਘ ਨੂੰ ਘੁੱਟ ਕੇ ਉਸ ਚਰਖੜੀ ਦੇ ਉੱਪਰ ਬੰਨ੍ਹ ਦਿੱਤਾ ਗਿਆ, ਦੂਸਰੇ ਪਾਸੇ ਸਾਧ ਸੰਗਤ ਭਾਈ ਸ਼ਾਹਬਾਜ਼ ਸਿੰਘ ਨੂੰ ਥੱਲੇ ਪਾਸੇ ਰੱਸਿਆਂ ਦੇ ਨਾਲ ਘੁੱਟ ਕੇ ਬੰਨ੍ਹ ਦਿੱਤਾ ਗਿਆ। ਗੇੜਾ ਦੇਣ ਤੋਂ ਪਹਿਲਾਂ ਫਿਰ ਜਿਹੜਾ ਇਹ ਉਹ ਅਹਿਲਕਾਰ ਕੋਲ ਆਇਆ। ਕਾਜੀ ਪੁੱਛਦਾ ਏ, ਭਾਈ ਸੁਬੇਗ ਸਿੰਘ ਕਿਉਂ ਆਪਣੇ ਪੁੱਤਰ ਦੀ ਜਾਨ ਅਜਾਈਂ ਗਵਾਉਣਾ ਏ? ਤੇਰੇ ਕੋਲ ਸਮਾਂ ਹੈ, ਦੀਨੇ ਇਸਲਾਮ ਕਬੂਲ ਕਰ, ਤੇਰਾ ਇੱਕੋ ਇੱਕ ਪੁੱਤਰ ਏ ਤੇ ਆਪਣੇ ਪੁੱਤਰ ਦੀ ਜਾਨ ਤੂੰ ਬਚਾ ਲੈ। ਤੇ ਭਾਈ ਸੁਬੇਗ ਸਿੰਘ ਨੇ ਫਿਰ ਜਵਾਬ ਦਿੱਤਾ ਸੀ, ਰਤਨ ਸਿੰਘ ਭੰਗੂ ਨੇ ਆਪਣੇ ਸਾਧ ਗ੍ਰੰਥ ਵਿੱਚ ਇਸ ਗੱਲ ਦਾ ਹਵਾਲਾ ਦਿੱਤਾ ਏ ਵੀ ਉਸ ਵਕਤ ਜਵਾਬ ਆਇਆ, ਭਾਈ ਸੁਬੇਗ ਸਿੰਘ ਕਹਿ ਰਿਹਾ ਸੀ, ਹਮ ਕਾਰਨ ਗੁਰ ਕੁਲ ਗਵਾਈ, ਹਮ ਕੁਲ ਰਾਖੈ ਕੌਣ ਵਡਾਈ। ਵੀ ਸਾਡੇ ਤੋਂ ਤੇ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਆਪਣਾ ਸਾਰਾ ਪਰਿਵਾਰ ਵਾਰ ਗਿਆ, ਪਰ ਅੱਜ ਜਿਹੜਾ ਏ ਮੈਂ ਆਪਣੇ ਸਾਹਿਬਜ਼ਾਦੇ ਨੂੰ ਰੱਖ ਲਵਾਂ, ਆਪਣੇ ਪੁੱਤਰ ਸ਼ਾਹਬਾਜ਼ ਸਿੰਘ ਜੀ ਨੂੰ ਬਚਾ ਲਵਾਂ, ਇਹ ਕਿਵੇਂ ਹੋ ਸਕਦਾ ਹੈ? ਉਹ ਕਹਿਣ ਲੱਗਾ ਮੈਨੂੰ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਕਦੇ ਵੀ ਮਾਫ ਨਹੀਂ ਕਰਨਗੇ। ਅਖੀਰ ਕਾਜੀ ਗੁੱਸੇ ਵਿੱਚ ਆਇਆ, ਉਹਨੇ ਕਿਹਾ ਚਰਖੜੀ ਨੂੰ ਗੇੜਾ ਦਿੱਤਾ ਜਾਏ ਤੇ ਮੈਂ ਕਹਿੰਦਾ ਵਾਂ ਕਦੀ ਤੁਸੀਂ ਆਪਣੇ ਨੇਤਰਾਂ ਦੇ ਸਾਹਮਣੇ ਉਹ ਸੀਨ ਲੈ ਕੇ ਆਵੋ। ਅੱਜ ਤੱਕ ਸਾਧ ਸੰਗਤ ਮਾਪੇ ਲਾਡਾਂ ਦੇ ਨਾਲ ਆਪਣੇ ਧੀ ਪੁੱਤਰਾਂ ਦੀ ਪਰਵਰਿਸ਼ ਕਰਦੇ ਰਹੇ ਨੇ ਤੇ ਅੱਗੋਂ ਵੀ ਕਰਦੇ ਰਹਿਣਗੇ। ਹਰ ਤਰ੍ਹਾਂ ਦੀ ਫੈਸਿਲਿਟੀ, ਸੁੱਖ ਸੁਵਿਧਾ ਅਸੀਂ ਆਪਣੇ ਧੀਆਂ ਪੁੱਤਰਾਂ ਵਾਸਤੇ ਸਾਧ ਸੰਗਤ ਜਮ੍ਹਾਂ ਕਰਨੇ ਆ। ਪਰ ਇਹ ਕੈਸਾ ਭਾਈ ਸੁਬੇਗ ਸਿੰਘ ਪਿਤਾ ਏ ਜਿਹਨੇ ਆਪਣੇ ਪੁੱਤਰ ਦੇ ਖੂਨ ਵਿੱਚ ਇਸ਼ਨਾਨ ਕੀਤਾ। ਇੱਕ ਸਮਾਂ ਉਹ ਸੀ ਬਾਬਾ ਬੰਦਾ ਸਿੰਘ ਬਹਾਦਰ ਦਾ, ਜਦੋਂ ਉਹਨਾਂ ਦੇ 4 ਸਾਲ ਦੇ ਪੁੱਤਰ ਬਾਬਾ ਅਜੇ ਸਿੰਘ ਦਾ ਕਲੇਜਾ ਕੱਢ ਕੇ ਜਿਹੜਾ ਹੈ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਪਾਇਆ ਗਿਆ। ਪਰ ਬਾਬਾ ਬੰਦਾ ਸਿੰਘ ਬਹਾਦਰ ਵੀ ਡੋਲਿਆ ਨਹੀਂ। ਬਿਲਕੁਲ ਇਸੇ ਤਰ੍ਹਾਂ ਜਦੋਂ ਚਰਖੜੀ ਨੂੰ ਗੇੜਾ ਦਿੱਤਾ ਗਿਆ, ਸਾਧ ਸੰਗਤ ਇੱਕ ਗੇੜਾ ਆਇਆ, ਉਹ ਜਿਹੜੀਆਂ ਤਿੱਖੀਆਂ ਸੂਲਾਂ ਲੱਗੀਆਂ ਹੋਈਆਂ ਸਨ ਉਹਨਾਂ ਦੇ ਨਾਲ ਜਦੋਂ ਮਾਸ ਨੋਚਿਆ ਗਿਆ, ਫਿਰ ਰੋਕ ਕੇ ਪੁੱਛਦੇ ਨੇ, ਕਾਜੀ ਕਹਿਣ ਲੱਗਾ ਹੱਲੇ ਵੀ ਭਾਈ ਸ਼ਾਹਬਾਜ਼ ਸਿੰਘ ਕੁਝ ਨਹੀਂ ਵਿਗੜਿਆ, ਤੇਰੀ ਅਸੀਂ ਸਿਹਤਯਾਬੀ ਦੁਬਾਰਾ ਬਹਾਲ ਕਰਾ ਸਕਨੇ ਆ ਮਲਮ ਪੱਟੀ ਕਰਕੇ, ਦੀਨੇ ਇਸਲਾਮ ਕਬੂਲ ਕਰ। ਪਰ ਸਾਧ ਸੰਗਤ ਉਸ ਵਕਤ ਇਹਨਾਂ ਦੋਵੇਂ ਪਿਓ ਪੁੱਤਰਾਂ ਨੇ ਇਹੀ ਜਵਾਬ ਦਿੱਤਾ ਸੀ, ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।
ਅੱਜ ਵੀ ਜਦੋਂ ਆਪਾਂ ਪੰਥਕ ਅਰਦਾਸ ਕਰਨੇ ਆ, 1745 ਈਸਵੀ ਨੂੰ ਲਾਹੌਰ ਦੀ ਧਰਤੀ ਤੇ ਅੱਜ ਦੇ ਦਿਨ ਇਹ ਦੋਵੇਂ ਪਿਓ ਪੁੱਤਰ ਚਰਖੜੀਆਂ ਤੇ ਚਾੜ੍ਹ ਕੇ ਸਾਧ ਸੰਗਤ ਸ਼ਹੀਦ ਕੀਤੇ ਗਏ। ਅੱਜ ਜਦੋਂ ਪੰਥਕ ਅਰਦਾਸ ਦੇ ਵਿੱਚ ਆਪਾਂ ਸ਼ਾਮਲ ਹੁੰਦੇ ਆ, ਅਰਦਾਸ ਦਾ ਤੀਸਰਾ ਪੈਰਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ 'ਤੇ ਚੜ੍ਹੇ, ਧਰਮ ਨਹੀ ਹਾਰਿਆ। ਅੱਜ ਉਹਨਾਂ ਸਾਧ ਸੰਗਤ ਮਹਾਨ ਸ਼ਹੀਦਾਂ ਨੂੰ ਕੋਟਾਨ ਕੋਟ ਪ੍ਰਣਾਮ ਕਰਨ ਵਾਸਤੇ ਗੁਰੂ ਚਰਨਾਂ ਵਿੱਚ ਇਕੱਤਰ ਹੋਏ ਆ। ਬਾਜਾਂ ਵਾਲਾ ਸਤਿਗੁਰੂ ਕਿਰਪਾ ਕਰੇ, ਜਿਸ ਤਰ੍ਹਾਂ ਇਹਨਾਂ ਦਾ ਸਿੱਖੀ ਸਿਧਾਂਤਾਂ ਦੇ ਨਾਲ ਸਨੇਹ ਸੀ, ਪਿਆਰ ਸੀ, ਇਸੇ ਤਰ੍ਹਾਂ ਸਾਡਾ ਵੀ ਪਿਆਰ ਜਿਹੜਾ ਏ ਸਿੱਖੀ ਦੇ ਨਾਲ ਬਣ ਜੇ। ਤੇ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ ਕਿ ਦਾਤਾ ਜੀ, ਸਾਡੀ ਵੀ ਝੋਲੀ ਵਿੱਚ ਤੁਸੀਂ ਕਿਰਪਾ ਕਰੋ। ਗੁਰ ਸਿੱਖ ਮੀਤ ਚਲੋ ਗੁਰ ਚਾਲੇ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ, ਇਹ ਦਾਤ ਬਖਸ਼ ਕੇ ਨਿਵਾਜੋ। ਇਤਨੀਆਂ ਕੁ ਵਿਚਾਰਾਂ ਪ੍ਰਵਾਨ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਗਲਤੀਆਂ ਦੀ ਮਾਫੀ ਬਖਸ਼ਿਸ਼ ਕਰਨੀ। ਗੁਰੂ ਕੀ ਸੰਗਤ ਬਖਸ਼ਣ ਯੋਗ ਹੈ, ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।